DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਿੰਘ ਹਿੱਲੇਵਾਲ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਸਦਰਵਾਲਾ, ਜਿਹਨੂੰ ਉਰਫ ਚੱਕ ਸੋਹਣੇ ਵਾਲਾ ਕਿਹਾ ਜਾਂਦਾ ਹੈ। ਸ੍ਰੀ ਮੁਕਤਸਰ ਸਾਹਿਬ ਤੋਂ ਜਲਾਲਾਬਾਦ ਰੋਡ ਤੇ ਬਿਲਕੁਲ ਸਥਿਤ ਹੈ। ਸੋ ਪਿੰਡ ਦੇ ਨਾਲ ਇੱਕ ਢਾਣੀ ਬਣੀ ਹੋਈ ਹੈ, ਜਿੱਥੇ ਕਿ ਸਾਨੂੰ ਵੇਖਣ ਨੂੰ ਕੀ ਮਿਲਿਆ, ਇੱਕ ਗੁਰੂ ਪੰਥ ਦੇ ਖਾਲਸਾ ਜਿਹੜੇ ਹੈਗੇ ਆ ਮਜ਼੍ਹਬੀ ਸਿੰਘ ਖਾਲਸਾ ਦਲ ਕਲਗੀਧਰ ਪੰਥ ਦੇ, ਉਹਨਾਂ ਨੇ ਇੱਕ ਪਾਣੀ ਦੀ ਛਬੀਲ ਲਾਈ ਹੋਈ ਹੈ। ਉਹ ਛਬੀਲ ਤੇ ਪਹੁੰਚੇ ਹਾਂ ਅਸੀਂ ਤੇ ਅਸੀਂ ਜਲ ਪਾਣੀ ਛਕਿਆ। ਤੇ ਆਓ ਕਰਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ। ਆ ਤੁਸੀਂ ਦੇਖ ਸਕਦੇ ਹੋ ਜੀ, ਪਾਣੀ ਦੀ ਜਿਹੜੀ ਛਬੀਲ ਲੱਗੀ ਹੋਈ ਹੈ ਤੇ ਸੰਗਤਾਂ ਨੂੰ ਸੇਵਾਦਾਰ ਜਿਹੜੇ ਜਲ ਛਕਾ ਰਹੇ ਆ। ਤੇ ਸੋ ਬਾਬਾ ਜੀ ਦੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ। ਆ ਜਿਹੜਾ ਉਹਨਾਂ ਦਾ ਪੰਥ ਹੈਗਾ, ਕਲਗੀਧਰ ਪੰਥ ਮਜ਼੍ਹਬੀ ਸਿੱਖ ਖਾਲਸਾ ਦਲ, ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਭਾਰਤ ਪੰਜਾਬ। ਸੋ ਜਿਹੜੇ ਇਹਦੇ ਮੁੱਖ ਸੇਵਾਦਾਰ ਨੇ ਬਾਬਾ ਗੁਰਸੇਵਕ ਸਿੰਘ ਜੀ ਕੜਾਕਾ, ਸੋ ਉਹਨਾਂ ਨਾਲ ਗੱਲ ਕਰਦੇ ਆ ਗੱਲਬਾਤ। ਬਾਬਾ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਸਾਡੇ ਸਰੋਤਿਆਂ ਨੂੰ ਦੱਸੋ ਤੁਸੀਂ ਵੀ ਜਿਹੜਾ ਅੱਜ ਹਾੜ ਮਹੀਨੇ ਦੀ ਪਹਿਲੀ ਹੈ ਤੇ ਤੁਸੀਂ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ, ਇਹ ਕਿਸ ਘੜੀ ਨੂੰ, ਕਿਸ ਦਿਨ ਨੂੰ ਮੁੱਖ ਰੱਖ ਕੇ ਲਾਈ ਹੋਈ ਹੈ?
ਇਹ ਜੀ ਸਾਡੇ ਪਿਤਾ ਜੀ ਲਾਉਂਦੇ ਹੁੰਦੇ ਸੀ ਪਹਿਲਾਂ ਸ਼ੁਰੂ ਤੋਂ।
ਅੱਛਾ, ਕੀ ਨਾਮ ਸੀ ਜੀ ਉਹਨਾਂ ਦਾ?
ਕੁਲਵਿੰਦਰ ਸਿੰਘ ਕੜਾਕਾ ਜੀ।
ਅੱਛਾ ਜੀ।
ਕਲਾਕਾਰ ਸੀ।
ਅੱਛਾ, ਕਲਾਕਾਰ ਸੀਗੇ।
ਹਾਂਜੀ।
ਵੈਰੀ ਗੁੱਡ ਜੀ।
ਤੇ ਉਹਨਾਂ ਨੇ ਪੀਰਾਂ ਦੀ ਜਿਹੜੀ ਹੈ ਜਗ੍ਹਾ ਬਣਵਾਈ ਹੋਈ ਸੀ ਜੋ ਪੁਰਾਤਨ ਸਾਡੀ।
ਅੱਛਾ ਜੀ।
ਉਹਨੂੰ ਮੁੱਖ ਰੱਖਦਿਆਂ ਪਹਿਲੀ ਹਾੜ ਦਾ ਸੀ।
ਅੱਛਾ ਜੀ।
ਲਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਜੋ ਵੀ ਸਾਡੇ ਕੋਲੋਂ ਸਰਦਾ ਪੁੱਜਦਾ ਸੀਗਾ।
ਅੱਛਾ ਜੀ।
ਇਹ ਹੁਣ ਐਤਕੀ 28ਵੀਂ ਛਬੀਲ ਲੱਗੀ ਵੀ ਹੈ।
ਠੀਕ ਹੈ ਜੀ।
ਹਾਂਜੀ, ਇਹ ਹਰ ਸਾਲ ਲਾਉਣੇ ਆ ਜੀ।
ਚਲੋ। ਹਾਂ, ਵੈਸੇ ਤਾਂ ਚਾਹੀਦਾ ਹੀ ਆ ਵੀ ਪਿਓ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਪੁੱਤ ਦਾ ਫਰਜ਼ ਬਣਦਾ, ਪਰਿਵਾਰ ਦਾ ਫਰਜ਼ ਬਣਦਾ। ਪਰ ਤੁਹਾਡੇ ਪਿਤਾ ਜੀ ਕਲਾਕਾਰ ਸੀ ਤੇ ਤੁਸੀਂ ਗੁਰਸਿੱਖ ਦੇ ਬਾਣੇ ਵੱਲ ਇੰਨੀ ਜਲਦੀ ਕਿਵੇਂ ਵਹਾਨ ਕੀਤਾ ਆਪਣਾ?
ਇਹ ਜੀ ਕੋਈ ਮਹਾਰਾਜ ਦੀਆਂ ਹੁੰਦੀਆਂ ਨੇ ਮਰਜ਼ੀਆਂ, ਕਿਸੇ ਨੂੰ ਵੀ ਆਪਣੇ ਚਰਨਾਂ 'ਚ ਬੁਲਾ ਸਕਦਾ।
ਚੜ੍ਹਦੀ ਕਲਾ ਹੋਈ ਪੰਥ ਦੀ।
ਹਾਂਜੀ।
ਉਹ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ।
ਹਾਂਜੀ।
ਤੇ ਬਹੁਤ ਵਧੀਆ ਗੱਲ ਹੈ ਜੀ। ਸੋ ਆ ਪੂਰਾ ਪਰਿਵਾਰ ਤੇ ਤੁਸੀਂ ਸੇਵਾਦਾਰ ਦੇਖ ਸਕਦੇ ਹੋ, ਪੰਥ ਦੇ ਹੋਰ ਵੀ ਜਥੇਦਾਰ ਖੜੇ ਨੇ, ਉਹਨਾਂ ਨਾਲ ਕਰਦੇ ਆ ਗੱਲਬਾਤ। ਜਥੇਦਾਰ ਜੀ, ਕੀ ਨਾਮ ਤੁਹਾਡਾ?
ਜਥੇਦਾਰ ਮਲਕੀਤ ਸਿੰਘ ਜੀ, ਮਾਲਵਾ ਤਰਨਾ ਦਲ।
ਅੱਛਾ ਜੀ, ਤੇ ਤੁਸੀਂ ਵੀ ਅੱਜ ਇੱਥੇ ਸੇਵਾ 'ਚ ਹਿੱਸਾ ਪਾਇਆ ਜੀ?
ਬਾਬਾ ਜੀ ਦਾ ਹੁਕਮ ਹੋਇਆ ਤੇ ਅਸੀਂ ਪਹੁੰਚੇ ਜੀ।
Very good. ਹਾਂ ਬਾਬਾ ਜੀ ਆਪਣਾ ਤੇ ਸਾਡੇ ਨਾਲ ਇਹ ਬਾਬਾ ਜੀ ਦੇ ਨਾਲ ਮੌਜੂਦ ਨੇ ਬੋਹੜ ਸਿੰਘ, ਸਾਬਕਾ ਸਰਪੰਚ ਪਿੰਡ ਲੱਧੂ ਵਾਲਾ, ਉਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ ਸਰਪੰਚ ਸਾਹਿਬ ਜੀ।
ਅੱਜ ਪਹਿਲੀ ਹਾੜ ਹੈ ਜੀ।
ਜੀ।
ਤੇ ਸਾਡੇ ਨੇੜੇ ਇੱਥੇ 20-25 ਕਿਲੋਮੀਟਰ ਤੇ ਦੂਰ ਬਾਪੂ ਖੁਸ਼ਦਿਲ ਦਾ ਡੇਰਾ ਹੈ ਜੀ, ਜੰਡਾਲਾ ਭੀਮੇ ਸ਼ਾਹ।
Very good.
ਉੱਥੇ ਵੀ ਅੱਜ ਮੇਲਾ ਮਨਾਇਆ ਜਾ ਰਿਹਾ ਹੈ ਤੇ ਅੱਜ ਜਿਹੜਾ ਸੰਗਰਾਂਦ ਦਾ ਦਿਹਾੜਾ ਹੈ, ਬਾਬਾ ਬੁੱਢਾ ਸਾਹਿਬ ਵੀ ਬੜੇ ਉਤਸ਼ਾਹ ਨਾਲ ਸੰਗਤਾਂ ਜਾਂਦੀਆਂ ਹਨ।
ਜੀ।
ਅਸੀਂ ਵੀ ਹਰ ਕੋਸ਼ਿਸ਼ ਕਰਦੇ ਹਾਂ ਵੀ ਹਰ ਬਾਬਾ ਬੁੱਢਾ ਸਾਹਿਬ ਦੀ ਸੰਗਰਾਂਦ ਤੇ ਪਹੁੰਚਿਆ ਜਾਵੇ।
ਜੀ।
ਪਰ ਇਹ ਅੱਜ ਨੇੜੇ ਇਸ ਪਰਿਵਾਰ ਨਾਲ, ਇਹ ਜਥੇਬੰਦੀ ਨਾਲ ਸਾਡਾ ਬੜਾ ਪੁਰਾਣਾ ਲਿੰਕ ਹੈ।
ਜੀ।
ਤੇ ਇਹਨਾਂ ਨੇ ਕੱਲ੍ਹ ਸਾਨੂੰ ਮਿਲੇ ਸਨ ਤੇ ਇਹਨਾਂ ਨੇ ਕਿਹਾ ਵੀ ਆਪਾਂ ਛਬੀਲ ਲਾਉਣੀ ਠੰਡੇ ਜਲ ਦੀ।
ਜੀ।
ਤੇ ਤੁਸੀਂ ਭਾਈ ਉੱਥੇ ਸਾਨੂੰ ਸਹਿਯੋਗ ਦੇਣਾ ਹੈ।
ਜੀ।
ਅਸੀਂ ਸਵੇਰ ਤੋਂ ਲੈ ਕੇ ਅੱਜ ਇਸ ਛਬੀਲ ਦੇ ਵਿੱਚ ਹਾਜ਼ਰ ਹੋਏ ਹਾਂ।
ਜੀ।
ਅਤੇ ਇਲਾਕੇ ਦੀਆਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹਾਂ।
ਜੀ।
ਭਾਈ ਆਓ, ਖਾਵੋ, ਖਰਚੋ, ਰਲ ਮਿਲ ਭਾਈ।
ਜੀ।
ਤੋਟ ਨਾ ਆਵੇ, ਵਾਧੋ ਜਾਈ। ਕਿਉਂਕਿ ਇਹ ਸਾਂਝੀਵਾਲਤਾ ਦਾ ਸਬੂਤ ਦਿੰਦੀ ਹੈ।
ਜੀ।
ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਤੱਤੀ ਤਵੀ ਤੇ ਬੈਠ ਕੇ ਸਾਨੂੰ ਇਹ ਦੱਸਿਆ ਹੈ ਕਿ ਸੰਗਤ ਦੀ ਸੇਵਾ ਕਰਨੀ ਹੈ। ਤੇਰਾ ਭਾਣਾ ਮਿੱਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ। ਨਾਮ ਨਾਲ ਜੁੜਨਾ ਹੈ ਅਤੇ ਵੰਡ ਛਕਣਾ ਹੈ, ਕਿਰਤ ਕਰਨੀ ਹੈ ਤੇ ਸੱਚ ਦਾ ਪੈਰਾ ਚਲਾਉਣਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
DELHI CRIME NATIONAL NEWS, ਨਜ਼ਰ ਸਭ ਪਰ।